ਨੌਜਵਾਨਾਂ ਅਤੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰਹਿਣ ਦੇ ਲਈ ਜਾਗਰੂਕ ਕਰਨ ਦੇ ਲਈ ਮੁਹਿੰਮ ਮੈਜੋਰੀ ਚਲਾਈ ਗਈ ਹੈ ਇਸ ਤਹਿਤ ਸਮਰਾਲਾ ਦੇ ਸਰਕਾਰੀ ਸਕੂਲਾਂ ਦੇ ਵਿੱਚ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਜੀ ਦੇ ਵਿੱਚ ਸੈਂਕੜੇ ਬੱਚਿਆਂ ਨੇ ਹਿੱਸਾ ਲਿਆ ਸਮਰਾਲਾ ਤੋਂ ਲਖਵਿੰਦਰ ਕਤਰੀ ਦੀ ਰਿਪੋਰਟ ਬੀਐਸਪੀ ਸਾਹਿਬ ਅੱਜ ਸਟੂਡੈਂਟ ਨੂੰ ਤੁਸੀਂ ਸ਼ਵੇਰ ਕਰਨਾ ਆਏ ਹੋ ਕੀ ਕਹਿਣਾ ਚਾਹੋਗੇ ਲੈ ਕੇ ਇਹ ਸਾਡੇ ਦਾ ਸੀਨੀਅਰ ਸਕੂਲ ਦੇ ਵਿੱਚ ਆਇਆ ਇੱਕ ਤਾਂ ਚਾਈਨਾ ਡੋਰ ਬਾਰੇ ਗੱਲ ਸਮਝਾ ਕਰਾਇਆ ਸੀ ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ ਸਕੂਲ ਸਟਾਫ ਤੇ ਬੱਚਿਆਂ ਦਾ ਬੱਚਿਆਂ ਨੂੰ ਅਸੀਂ ਵੇਅਰ ਕਰਨ ਲਈ ਚਾਇਨਾ ਡੋਰ ਬਾਰੇ ਨਸ਼ਿਆਂ ਬਾਰੇ ਤੇ ਡਰੋਗ ਬਾਰੇ ਇਹਦੇ ਅਵੈਰ ਅਵੇਰਨੈਸ ਰਿਗਾਰਡਿੰਗ ਸੈਮੀਨਾਰ ਲਾਇਆ ਸੀ ਬੱਚਿਆਂ ਨੂੰ ਜਿਹੜਾ ਇਹਦੇ ਬਾਰੇ ਪ੍ਰੋਪਰ ਅਵੇਅਰ ਕੀਤਾ ਗਿਆ ਜੇ ਕਿਸਦਾ ਬੱਚਾ ਕੋ ਤੰਗੜਾ ਦਾ ਪਾਇਆ ਗਿਆ ਚਾਇਨਾ ਡੋਰ ਦੇ ਨਾਲ ਉਹਦੇ ਪੇਰੈਂਟਸ ਦੇ ਖਿਲਾਫ ਕਾਰ ਵੀ ਹੋਊਗੀ ਇਸ ਕਰਕੇ ਨਾ ਬੱਚਿਆਂ ਨੂੰ ਸਟੇਜ ਕੀਤਾ ਗਿਆ ਤੇ ਇਹਨਾਂ ਨੂੰ ਸੌਂ ਵੀ ਪੁਆਈ ਗਈ ਹੈ ਵੀ ਇਹ ਆਪਣੇ ਪਿੰਡ ਦੇ ਵਿੱਚ ਆਪਣੇ ਸਾਥੀ ਜਿਹੜੇ ਹੋਰ ਪਲੱਸ 1 2 ਵਾਲੇ ਵਿੱਚ ਇਹਨਾਂ ਛੋਟੇ ਬੱਚਿਆਂ ਦੇ ਨਾਲ ਸਾਰਿਆਂ ਦੇ ਨਾਲ ਇਹ ਇਹ ਗੱਲ ਸ਼ੇਅਰ ਕਰਨਗੇ ਤੇ ਇਹਨਾਂ ਵੀ ਬੱਚਿਆਂ ਨੇ ਵੀ ਸਾਨੂੰ ਜਿਹੜੀ ਆ ਵਾਅਦਾ ਕੀਤਾ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਸਕੂਲ ਦਾ ਕੋਈ ਵੀ ਸਟੂਡੈਂਟ ਜਿਹੜਾ ਹੈ ਕਿ ਇਹਨਾਂ ਨੂੰ ਡੋਰ ਦੇ ਨਾਲ ਤੰਗ ਨਹੀਂ ਹੜਾਉਂਦੇ ਜਿਹੜੀ ਤੁਸੀਂ ਸ਼ਖਤ ਕਰਾਈਏ ਬੱਚਿਆਂ ਨੂੰ ਇਹ ਕੀ ਪੰਜਾਬ 'ਚ ਹੋਰ ਜਗ੍ਹਾ ਤੇ ਵੀ ਹੋ ਰਹੀ ਹੈ ਸਮਰਾਲੇ ਤੋਂ ਸਟਾਰਟਿੰਗ ਹੋਈ ਨਹੀਂ ਲਗਭਗ ਇਹ ਸਾਰੇ ਹੀ ਅਸੀਂ ਕਰ ਰਹੇ ਪਰ ਇਹ ਸਮਰਾਲੇ ਤੋਂ ਇਹ ਸ਼ੁਰੂ ਕੀਤਾ ਹੈ ਕਿਉਂਕਿ ਇਹਦੇ ਨਾਲ ਅਸੀਂ ਪਿਛਲੇ ਦੇਖਿਆ ਪਿਛਲੇ ਸਾਲ ਜਿਹੜਾ ਬੇਫਲ ਸ਼ਹਿਰ ਖੁੰਨੇ ਵੀ ਇੱਕ ਦੋ ਇਨਸੀਡੈਂਟ ਹੋਈ ਸੀ ਇਸ ਵਾਰ ਵੀ ਬੱਚਿਆਂ ਦੇ ਲਈ ਇੰਜਰੀ ਹੋਈਆਂ ਸੰਗਰੂਰ ਜਿਹੜੀ ਕੈਜੂਐਲਟੀ ਹੋਈ ਹੈ ਚైనా ਰੋਡ ਦੇ ਨਾਲ ਇੱਕ ਬੱਚੇ ਦੀ ਡੈਥ ਵੀ ਹੋਈ ਹੈ ਉਹਦੇ ਇੱਕ ਕੀ ਕਾਰਨ ਕੀ ਹੈ ਤੇ ਵਿਚ ਜਿਹੜਾ ਚైనా ਰੋਡ ਬਗੜ ਤੋਂ ਹਟਦੀ ਨਹੀਂ ਨੀ ਮਾਰਕੀਟ ਦੇ ਵਿੱਚ ਜੀ ਕਾਰਨ ਤੇ ਇੱਕ ਕੋਸ਼ਿਕ ਜਿਹੜੇ ਦੁਕਾਨਦਾਰ ਆ ਕੁਛ ਜਿਹੜੇ ਆਪਣੇ ਨਿੱਜੀ ਮਫਾਜ ਲਈ ਜਿਹੜੇ ਛੋਟੇ-ਮੋਟੇ ਪ੍ਰੋਫਟ ਦੇ ਲਈ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਕਿੰਨੀਆਂ ਕੀਮਤੀ ਚੱਲਾ ਜਾ ਰਹੀਆਂ ਅਨਸਾਨੀਂ ਜਾਨ ਤੋਂ ਬਿਨਾ ਪੰਛੀਆਂ ਦੇ ਕਿੰਨਿਆਂ ਦੇ ਵਿਚਾਰਾਂ ਦੇ ਖੰਭ ਜਾ ਰਹੇ ਆ ਉਹਨਾਂ ਦੀ ਜਾਨਾਂ ਜਾ ਰਹੀਆਂ ਜਿਹੜੇ ਪੰਛੀ ਦਾ ਇੱਕ ਵਾਰੀ ਖੰਭ ਟੁੱਟ ਗਿਆ ਉਹ ਸਦਾ ਲਈ ਵਿਚਾਰ ਨਕਾਰਾ ਹੋ ਜਾਂਦਾ ਹੈ ਬਿਲੇਖਲੇ ਤੋਂ ਵੱਡਾ ਕਾਮੀ ਪਾਪ ਵੀ ਕੋਈ ਨਹੀਂ ਹੈ ਤੇ ਮੈਂ ਦੁਕਾਨਦਾਰਾਂ ਨੂੰ ਵੀ ਥੋੜੇ ਜਿਹੇ ਇਹ ਇਹ ਨਸੀਹਤ ਵੀ ਦੇਣੀ ਚਾਹੁੰਦਾ ਤੇ ਵਾਰਨਿੰਗ ਵੀ ਕਰਨੀ ਚਾਹੁੰਦਾ ਜੇ ਕੋਈ ਦੁਕਾਨਦਾਰ ਫੜਿਆ ਗਿਆ ਸੀ ਆ ਰਹੀਦਾ ਵਸੀਦਾ ਵਰਤਨਾ ਡਰੋਨ ਦੇ ਰਾਹੀ ਵੀ ਦੀ ਵਾਚ ਕਰਨਾ ਰੱਖਾਂਗੇ ਸਮਰਾਲੇ ਵੀ ਤੇ ਮਾਝੂੜਾ ਸਾਹਿਬ ਜੇ ਕੋਈ ਕੋੜਿਆ ਗਿਆ ਉਹਦੇ ਖਿਲਾਫ ਉਹ ਆ ਨਾ ਸੁਚਣ ਵੀ ਸਾਡੇ ਖਲਾਫ ਉਹਦਾ 188 ਦਾ ਪਰਚਾ ਦੇ ਕੇ ਸਰਹਾਲਾ ਪੁਲਿਸਿਆ ਖੰਧਕਨਾਂਪੁਰ ਛੱਡ ਦਊਗੀ ਮੈਂ ਆਹ ਇਹ ਸਖਤਵਾਲਾ ਮਗਾ ਘਟੂ ਘਟੂ 1 ਸਾਲ ਜਿਹੜਾ ਘਟੂ ਘਟੂ ਅੰਦਰ ਲਗਾ ਹੋਊਗਾ ਉਹਦੀ ਜਿਹੜੀ ਪਿਛਲੀ ਦੁਕਾਨਦਾਰੀ ਉਹ ਵੀ ਉਜੜੇਗੀ ਕੁਝ ਜੁਰਮਾਨਾ ਵੀ ਲਗਾਉਣ ਦੀ ਗੱਲ ਗੱਲ ਗਈ ਨਾਮ ਵੀ ਰੱਖਿਆ ਗਿਆ ਜੇ ਕੋਈ ਫੜਾਊਗਾ ਵੱਡੇ ਸਾਨੂੰ ਹੋਲ ਸੇਲ ਦੇ ਵਿੱਚ ਤਾਂ ਪੋਲਿਊਸ਼ਨ ਬੋਰਡ ਵੱਲੋਂ ਜਿਹੜਾ ਇਹਨੂੰ ਅਨਾਮ ਵੀ ਰੱਖਿਆ ਗਿਆ ਬਾਅਦ ਵਿੱਚ ਬਿਲਕੁਲ ਅਨਾਮ ਵੀ ਦਿੱਤਾ ਜਾਊਗਾ ਜਦੋਂ ਜੇ ਕੋਈ ਕੇਸ ਸਿਸਟਰ ਹੋਊਗਾ ਉਹਦੇ ਨਾਲ ਘਟੋ ਘਟ ਨਹੀਂ ਉਹ ਸਾਲਖੰਡ ਅੰਦਰ ਵੀ ਲਗਾ ਆਊਗਾ ਉਹਨੂੰ ਜੁਰਮਾਨਾ ਵੀ ਮੋਟਾ ਹੋਊਗਾ